ਪੰਜਾਬ ਦੇ ਲੱਖਾਂ ਰਾਸ਼ਨ ਕਾਰਡ ਧਾਰਕਾਂ ਦੇ ਲਈ ਵੱਡੀ ਖੁਸ਼ਖਬਰੀ ਹੈ। ਦੱਸ ਦਈਏ ਕਿ ਅਠੱਤੀ ਲੱਖ ਪਰਿਵਾਰਾਂ ਦੀ ਜੋ ਕਣਕ ਮਿਲਣ ਤੋਂ ਰੁਕੀ ਹੋਈ ਸੀ, ਤਾਂ ਹੁਣ ਸਰਕਾਰ ਵੱਲੋਂ ਉਹਨਾਂ ਨੂੰ ਕਣਕ ਜਾਰੀ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਜਿਹੜੀ ਕਿ ਉਹਨਾਂ ਕੀ ਦੋ ਜਾਂ ਤਿੰਨ ਮਹੀਨਿਆਂ ਦੀ ਜਿਹੜੀ ਕਣਕ ਰੁਕੀ ਹੋਈ ਸੀ, ਤਾਂ ਹੁਣ ਸਰਕਾਰ ਵੱਲੋਂ ਉਹਨਾਂ ਨੂੰ ਦੇਣ ਦਾ ਐਲਾਨ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਪੰਜਾਬ ਵਿੱਚ ਸਰਕਾਰੀ ਕਣਕ ਦੀ ਅਲੋਕੇਸ਼ਨ ਨਾ ਹੋਣ ਕਾਰਨ ਅਠੱਤੀ ਲੱਖ ਪਰਿਵਾਰਾਂ ਨੂੰ ਉਹਨਾਂ ਦੇ ਚੁੱਲ੍ਹੇ ਠੰਡੇ ਪੈਣ ਦਾ ਚਿੰਤਾ ਸਤਾ ਰਹੀ ਸੀ। ਤਾਂ ਦੱਸ ਦਈਏ ਕਿ ਤਾਂ ਕਿਰਕਿਰੀ ਤੋਂ ਬਾਅਦ ਆਖਰਕਾਰ ਹਰਕਤ ਵਿੱਚ ਆਏ ਖੁਰਾਕ ਸਪਲਾਈ ਵਿਭਾਗ ਦੇ ਉੱਚ ਅਧਿਕਾਰੀਆਂ ਵੱਲੋਂ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਨਾਲ ਜੁੜੇ ਅਠੱਤੀ ਲੱਖ ਪਰਿਵਾਰਾਂ ਦੇ ਇੱਕ ਪੁਆਇੰਟ ਸਤਵੰਜਾ ਕਰੋੜ ਲੋਕਾਂ ਲਈ ਮੁਫਤ ਕਣਕ ਦਾ ਕੋਟਾ ਜਾਰੀ ਕਰ ਦਿੱਤਾ ਗਿਆ। ਤਾਂ ਇੱਥੇ ਦੱਸਣਾ ਉਚਿਤ ਹੋਵੇਗਾ ਕਿ ਪੰਜਾਬ ਭਰ ਵਿੱਚ ਅਠਾਰਾਂ ਹਜ਼ਾਰ ਦੇ ਕਰੀਬ ਰਾਸ਼ਨ ਡਿਪੂਆਂ ਜ਼ਰੀਏ ਅਠੱਤੀ ਲੱਖ ਰਾਸ਼ਨ ਕਾਰਡ ਧਾਰੀ ਪਰਿਵਾਰਾਂ ਨੂੰ ਜਨਵਰੀ ਤੋਂ ਲੈ ਕੇ ਮਾਰਚ ਤੱਕ ਦੇ ਤਿੰਨ ਮਹੀਨਿਆਂ ਦੀ ਮੁਫਤ ਕਣਕ ਦਾ ਲਾਭ ਤੈਅ ਸਮੇਂ ਤੇ ਮਿਲਣ ਕਾਰਨ ਆਮ ਜਨਤਾ ਵਿੱਚ ਦੁਵਿਧਾ ਲਗਾਤਾਰ ਵਧਦੀ ਨਜ਼ਰ ਆ ਰਹੀ ਸੀ। ਤਾਂ ਸਰਕਾਰ ਵੱਲੋਂ ਲੱਖਾਂ ਪਰਿਵਾਰਾਂ ਨੂੰ ਦਿੱਤੇ ਜਾਣ ਵਾਲੇ ਅਨਾਜ ਵਿੱਚ ਪਤਾ ਨਹੀਂ ਦੇਰੀ ਕਿਉਂ ਕੀਤੀ ਜਾ ਰਹੀ ਹੈ, ਜਿਸ ਸੰਬੰਧੀ ਲੋਕਾਂ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਜ਼ੋਰ ਫੜਨ ਲੱਗ ਗਈਆਂ ਸਨ। ਤਾਂ ਕਾਬਿਲ ਗੌਰ ਇਹ ਹੈ ਕਿ ਸੂਬੇ ਭਰ ਵਿੱਚ ਜ਼ਿਆਦਾਤਰ ਗਰੀਬ ਅਤੇ ਲੋੜਵੰਦ ਪਰਿਵਾਰਾਂ ਨੂੰ ਪੂਰੀ ਤਰ੍ਹਾਂ ਕੇਂਦਰ ਸਰਕਾਰ ਦੀ ਮੁਫਤ ਅਨਾਜ ਸੇਵਾ ਤੇ ਨਿਰਭਰ ਰਹਿੰਦੇ ਹਨ। ਤਾਂ ਜਨਵਰੀ ਦੇ ਸ਼ੁਰੂਆਤੀ ਦਿਨਾਂ ਵਿੱਚ ਖੁਰਾਕ ਸਪਲਾਈ ਵਿਭਾਗ ਵੱਲੋਂ ਕਣਕ ਦੀ ਵੰਡ ਦਾ ਕੰਮ ਨਾ ਨਿਪਟਾਉਣਾ ਕਾਰਨ ਪੰਜਾਬ ਭਰ ਦੇ ਰਾਸ਼ਨ ਡਿਪੂਆਂ ਤੇ ਕਣਕ ਨਹੀਂ ਪਹੁੰਚ ਸਕੀ, ਜਿਸ ਕਾਰਨ ਯੋਜਨਾ ਨਾਲ ਜੁੜੇ ਪਰਿਵਾਰਾਂ ਦੇ ਮੱਥੇ ਤੇ ਚਿੰਤਾ ਦੀਆਂ ਲਕੀਰਾਂ ਲਗਾਤਾਰ ਵਹਿਣ ਲੱਗੀਆਂ। ਤਾਂ ਲੋਕਾਂ ਨੇ ਉਹਨਾਂ ਦੇ ਘਰਾਂ ਦੇ ਚੁੱਲ੍ਹੇ ਠੰਡੇ ਪੈਣ ਦਾ ਡਰ ਸਤਾਉਣ ਲੱਗਾ। ਤਾਂ ਕਣਕ ਦਾ ਲਾਭ ਨਾ ਮਿਲਦੇ ਹੋਏ ਦੇਖਦੇ ਲੋਕ ਰਾਸ਼ਨ ਡਿਪੂਆਂ ਦੇ ਗੇੜੇ ਕੱਢ-ਕੱਢ ਕੇ ਆਪਣੀ ਚੱਪਲਾਂ ਘਿਸਾਉਣ ਲੱਗੇ ਸਨ। ਤਾਂ ਲੋਕਾਂ ਦੀ ਉਕਤ ਪਰੇਸ਼ਾਨੀ ਨੂੰ ਦੇਖਦੇ ਹੋਏ ਜ਼ਿਕਰ ਕੀਤਾ ਗਿਆ ਕਿ ਰਾਸ਼ਨ ਡਿਪੂਆਂ ਦੇ ਗੇੜੇ ਕੱਢ ਰਹੀਆਂ ਔਰਤਾਂ ਸੰਬੰਧੀ ਡਿਪੂ ਹੋਲਡਰ ਸਮੇਤ ਖੁਰਾਕ ਸਪਲਾਈ ਵਿਭਾਗ ਦੇ ਅਧਿਕਾਰੀਆਂ ਤੇ ਮੁਲਾਜ਼ਮਾਂ ਨੂੰ ਸਵਾਲ ਕਰ ਰਹੀਆਂ ਹਨ। ਤਾਂ ਕਿਹਾ ਕਿ ਉਹਨਾਂ ਨੇ ਹਿੱਸੇ ਦੀ ਕਣਕ ਆਖਿਰ ਕਦੋਂ ਆਵੇਗੀ। ਤਾਂ ਇਸ ਦੌਰਾਨ ਇੱਕ ਅਹਿਮ ਜਾਣਕਾਰੀ ਉਹ ਉੱਭਰ ਕੇ ਸਾਹਮਣੇ ਆਈ ਕਿ ਇਹ ਸਰਕਾਰ ਵੱਲੋਂ ਰਾਸ਼ਨ ਕਾਰਡਧਾਰੀਆਂ ਨੂੰ ਦਿੱਤੀ ਜਾਣ ਵਾਲੀ ਮੁਫਤ ਕਣਕ ਵਿੱਚ ਓ ਟੀ ਪੀ ਸਿਸਟਮ ਬੰਦ ਕਰ ਦਿੱਤਾ ਗਿਆ ਹੈ, ਤਾਂ ਜਿਸ ਦਾ ਸਿੱਧਾ ਨੁਕਸਾਨ ਫਰਜ਼ੀਵਾੜੇ ਦੇ ਤਹਿਤ ਮੁਫਤ ਕਣਕ ਪ੍ਰਾਪਤ ਕਰ ਰਹੇ ਅਯੋਗ ਅਤੇ ਸੰਪੰਨ ਪਰਿਵਾਰਾਂ ਨੂੰ ਹੋਵੇਗਾ, ਜੋ ਕਿ ਗਰੀਬ ਪਰਿਵਾਰਾਂ ਦੇ ਹੱਕਾਂ ਤੇ ਡਾਕਾ ਮਾਰਦੇ ਘਰ ਬੈਠੇ ਹੀ ਓ ਟੀ ਪੀ ਕੋਡ ਦੇ ਸਹਾਰੇ ਵਾਰ ਵੰਡੇ ਪੱਧਰ ਤੇ ਕਣਕ ਹਜ਼ਮ ਕਰਨ ਦੀਆਂ ਗੰਦੀਆਂ ਚਾਲਾਂ ਨੂੰ ਅੰਜਾਮ ਦਿੰਦੇ ਰਹੇ ਨੇ। ਤਾਂ ਯੋਜਨਾ ਦੇ ਮੁਤਾਬਿਕ ਰਾਸ਼ਨ ਕਾਰਡ ਵਿੱਚ ਦਰਜ ਹਰ ਮੈਂਬਰ ਨੂੰ ਹਰ ਮਹੀਨੇ ਦੀ ਪੰਜ ਕਿਲੋ ਕਣਕ ਦੇ ਹਿਸਾਬ ਨਾਲ ਜਨਵਰੀ ਤੋਂ ਲੈ ਕੇ ਮਾਰਚ ਤੱਕ ਦੇ ਤਿੰਨ ਮਹੀਨਿਆਂ ਦੀ ਪੰਦਰਾਂ ਕਿਲੋ ਕਣਕ ਬਿਲਕੁਲ ਮੁਫਤ ਮਿਲੇਗੀ। ਤਾਂ ਅਜਿਹੇ ਵਿੱਚ ਡੀ ਕੋਈ ਡਿਪੂ ਹੋਲਡਰ ਲੱਗ ਲਾਭਪਾਤਰ ਪਰਿਵਾਰਾਂ ਦੇ ਹਿੱਸੇ ਦੀ ਕਣਕ ਦੀ ਚੋਰੀ ਜਾਂ ਘੱਟ ਦੇਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਸੰਬੰਧਿਤ ਡਿਪੂ ਹੋਲਡਰ ਖਿਲਾਫ ਮੌਕੇ ਤੇ ਹੀ ਖੁਰਾਕ ਤੇ ਸਪਲਾਈ ਵਿਭਾਗ ਦੇ ਕੰਟਰੋਲਰ ਸਰਤਾਜ ਸਿੰਘ ਚੀਮਾ ਨੂੰ ਸ਼ਿਕਾਇਤ ਕੀਤੀ ਜਾ ਸਕਦੀ ਹੈ। ਤਾਂ ਕੰਟਰੋਲਰ ਚੀਮੇ ਦਾ ਕਹਿਣਾ ਹੈ ਕਿ ਡਿਪੂ ਹੋਲਡਰ ਖਿਲਾਫ ਮੌਕੇ ਤੇ ਹੀ ਸਖਤ ਕਾਰਵਾਈ ਕੀਤੀ ਜਾਵੇਗੀ। ਤਾਂ ਉਹਨਾਂ ਨੇ ਕਿਹਾ ਹੈ ਕਿ ਕਣਕ ਵੰਡਣ ਦਾ ਕੰਮ ਪੂਰੀ ਪਾਰਦਰਸ਼ਤਾ ਨਾਲ ਕੀਤਾ ਜਾਵੇਗਾ। ਪੰਜਾਬ ਦੇ ਲੱਖਾਂ ਰਾਸ਼ਨ ਕਾਰਡ ਧਾਰਕਾਂ ਦੇ ਲਈ ਵੱਡੀ ਖੁਸ਼ਖਬਰੀ ਹੈ। ਦੱਸ ਦਈਏ ਕਿ ਅਠੱਤੀ ਲੱਖ ਪਰਿਵਾਰਾਂ ਦੀ ਜੋ ਕਣਕ ਮਿਲਣ ਤੋਂ ਰੁਕੀ ਹੋਈ ਸੀ, ਤਾਂ ਹੁਣ ਸਰਕਾਰ ਵੱਲੋਂ ਉਹਨਾਂ ਨੂੰ ਕਣਕ ਜਾਰੀ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਜਿਹੜੀ ਕਿ ਉਹਨਾਂ ਕੀ ਦੋ ਜਾਂ ਤਿੰਨ ਮਹੀਨਿਆਂ ਦੀ ਜਿਹੜੀ ਕਣਕ ਰੁਕੀ ਹੋਈ ਸੀ, ਤਾਂ ਹੁਣ ਸਰਕਾਰ ਵੱਲੋਂ ਉਹਨਾਂ ਨੂੰ ਦੇਣ ਦਾ ਐਲਾਨ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਪੰਜਾਬ ਵਿੱਚ ਸਰਕਾਰੀ ਕਣਕ ਦੀ ਅਲੋਕੇਸ਼ਨ ਨਾ ਹੋਣ ਕਾਰਨ ਅਠੱਤੀ ਲੱਖ ਪਰਿਵਾਰਾਂ ਨੂੰ ਉਹਨਾਂ ਦੇ ਚੁੱਲ੍ਹੇ ਠੰਡੇ ਪੈਣ ਦਾ ਚਿੰਤਾ ਸਤਾ ਰਹੀ ਸੀ। ਤਾਂ ਦੱਸ ਦਈਏ ਕਿ ਤਾਂ ਕਿਰਕਿਰੀ ਤੋਂ ਬਾਅਦ ਆਖਰਕਾਰ ਹਰਕਤ ਵਿੱਚ ਆਏ ਖੁਰਾਕ ਸਪਲਾਈ ਵਿਭਾਗ ਦੇ ਉੱਚ ਅਧਿਕਾਰੀਆਂ ਵੱਲੋਂ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਨਾਲ ਜੁੜੇ ਅਠੱਤੀ ਲੱਖ ਪਰਿਵਾਰਾਂ ਦੇ ਇੱਕ ਪੁਆਇੰਟ ਸਤਵੰਜਾ ਕਰੋੜ ਲੋਕਾਂ ਲਈ ਮੁਫਤ ਕਣਕ ਦਾ ਕੋਟਾ ਜਾਰੀ ਕਰ ਦਿੱਤਾ ਗਿਆ। ਤਾਂ ਇੱਥੇ ਦੱਸਣਾ ਉਚਿਤ ਹੋਵੇਗਾ ਕਿ ਪੰਜਾਬ ਭਰ ਵਿੱਚ ਅਠਾਰਾਂ ਹਜ਼ਾਰ ਦੇ ਕਰੀਬ ਰਾਸ਼ਨ ਡਿਪੂਆਂ ਜ਼ਰੀਏ ਅਠੱਤੀ ਲੱਖ ਰਾਸ਼ਨ ਕਾਰਡ ਧਾਰੀ ਪਰਿਵਾਰਾਂ ਨੂੰ ਜਨਵਰੀ ਤੋਂ ਲੈ ਕੇ ਮਾਰਚ ਤੱਕ ਦੇ ਤਿੰਨ ਮਹੀਨਿਆਂ ਦੀ ਮੁਫਤ ਕਣਕ ਦਾ ਲਾਭ ਤੈਅ ਸਮੇਂ ਤੇ ਮਿਲਣ ਕਾਰਨ ਆਮ ਜਨਤਾ ਵਿੱਚ ਦੁਵਿਧਾ ਲਗਾਤਾਰ ਵਧਦੀ ਨਜ਼ਰ ਆ ਰਹੀ ਸੀ। ਤਾਂ ਸਰਕਾਰ ਵੱਲੋਂ ਲੱਖਾਂ ਪਰਿਵਾਰਾਂ ਨੂੰ ਦਿੱਤੇ ਜਾਣ ਵਾਲੇ ਅਨਾਜ ਵਿੱਚ ਪਤਾ ਨਹੀਂ ਦੇਰੀ ਕਿਉਂ ਕੀਤੀ ਜਾ ਰਹੀ ਹੈ, ਜਿਸ ਸੰਬੰਧੀ ਲੋਕਾਂ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਜ਼ੋਰ ਫੜਨ ਲੱਗ ਗਈਆਂ ਸਨ। ਤਾਂ ਕਾਬਿਲ ਗੌਰ ਇਹ ਹੈ ਕਿ ਸੂਬੇ ਭਰ ਵਿੱਚ ਜ਼ਿਆਦਾਤਰ ਗਰੀਬ ਅਤੇ ਲੋੜਵੰਦ ਪਰਿਵਾਰਾਂ ਨੂੰ ਪੂਰੀ ਤਰ੍ਹਾਂ ਕੇਂਦਰ ਸਰਕਾਰ ਦੀ ਮੁਫਤ ਅਨਾਜ ਸੇਵਾ ਤੇ ਨਿਰਭਰ ਰਹਿੰਦੇ ਹਨ। ਤਾਂ ਜਨਵਰੀ ਦੇ ਸ਼ੁਰੂਆਤੀ ਦਿਨਾਂ ਵਿੱਚ ਖੁਰਾਕ ਸਪਲਾਈ ਵਿਭਾਗ ਵੱਲੋਂ ਕਣਕ ਦੀ ਵੰਡ ਦਾ ਕੰਮ ਨਾ ਨਿਪਟਾਉਣਾ ਕਾਰਨ ਪੰਜਾਬ ਭਰ ਦੇ ਰਾਸ਼ਨ ਡਿਪੂਆਂ ਤੇ ਕਣਕ ਨਹੀਂ ਪਹੁੰਚ ਸਕੀ, ਜਿਸ ਕਾਰਨ ਯੋਜਨਾ ਨਾਲ ਜੁੜੇ ਪਰਿਵਾਰਾਂ ਦੇ ਮੱਥੇ ਤੇ ਚਿੰਤਾ ਦੀਆਂ ਲਕੀਰਾਂ ਲਗਾਤਾਰ ਵਹਿਣ ਲੱਗੀਆਂ। ਤਾਂ ਲੋਕਾਂ ਨੇ ਉਹਨਾਂ ਦੇ ਘਰਾਂ ਦੇ ਚੁੱਲ੍ਹੇ ਠੰਡੇ ਪੈਣ ਦਾ ਡਰ ਸਤਾਉਣ ਲੱਗਾ। ਤਾਂ ਕਣਕ ਦਾ ਲਾਭ ਨਾ ਮਿਲਦੇ ਹੋਏ ਦੇਖਦੇ ਲੋਕ ਰਾਸ਼ਨ ਡਿਪੂਆਂ ਦੇ ਗੇੜੇ ਕੱਢ-ਕੱਢ ਕੇ ਆਪਣੀ ਚੱਪਲਾਂ ਘਸਾਉਣ ਲੱਗੇ ਸਨ। ਤਾਂ ਲੋਕਾਂ ਦੀ ਉਕਤ ਪਰੇਸ਼ਾਨੀ ਨੂੰ ਦੇਖਦੇ ਹੋਏ ਜ਼ਿਕਰ ਕੀਤਾ ਗਿਆ ਕਿ ਰਾਸ਼ਨ ਡਿਪੂਆਂ ਦੇ ਗੇੜੇ ਕੱਢ ਰਹੀਆਂ ਔਰਤਾਂ ਸੰਬੰਧੀ ਡਿਪੂ ਹੋਲਡਰ ਸਮੇਤ ਖੁਰਾਕ ਸਪਲਾਈ ਵਿਭਾਗ ਦੇ ਅਧਿਕਾਰੀਆਂ ਤੇ ਮੁਲਾਜ਼ਮਾਂ ਨੂੰ ਸਵਾਲ ਕਰ ਰਹੀਆਂ ਹਨ। ਤਾਂ ਕਿਹਾ ਕਿ ਉਹਨਾਂ ਨੇ ਹਿੱਸੇ ਦੀ ਕਣਕ ਆਖਿਰ ਕਦੋਂ ਆਵੇਗੀ। ਤਾਂ ਇਸ ਦੌਰਾਨ ਇੱਕ ਅਹਿਮ ਜਾਣਕਾਰੀ ਉਹ ਉੱਭਰ ਕੇ ਸਾਹਮਣੇ ਆਈ ਕਿ ਇਹ ਸਰਕਾਰ ਵੱਲੋਂ ਰਾਸ਼ਨ ਕਾਰਡਧਾਰੀਆਂ ਨੂੰ ਦਿੱਤੀ ਜਾਣ ਵਾਲੀ ਮੁਫਤ ਕਣਕ ਵਿੱਚ ਓ ਟੀ ਪੀ ਸਿਸਟਮ ਬੰਦ ਕਰ ਦਿੱਤਾ ਗਿਆ ਹੈ, ਤਾਂ ਜਿਸ ਦਾ ਸਿੱਧਾ ਨੁਕਸਾਨ ਫਰਜ਼ੀਵਾੜੇ ਦੇ ਤਹਿਤ ਮੁਫਤ ਕਣਕ ਪ੍ਰਾਪਤ ਕਰ ਰਹੇ ਅਯੋਗ ਅਤੇ ਸੰਪੰਨ ਪਰਿਵਾਰਾਂ ਨੂੰ ਹੋਵੇਗਾ, ਜੋ ਕਿ ਗਰੀਬ ਪਰਿਵਾਰਾਂ ਦੇ ਹੱਕਾਂ ਤੇ ਡਾਕਾ ਮਾਰਦੇ ਘਰ ਬੈਠੇ ਹੀ ਓ ਟੀ ਪੀ ਕੋਡ ਦੇ ਸਹਾਰੇ ਵਾਰ ਵੰਡੇ ਪੱਧਰ ਤੇ ਕਣਕ ਹਜ਼ਮ ਕਰਨ ਦੀਆਂ ਗੰਦੀਆਂ ਚਾਲਾਂ ਨੂੰ ਅੰਜਾਮ ਦਿੰਦੇ ਰਹੇ ਨੇ। ਤਾਂ ਯੋਜਨਾ ਦੇ ਮੁਤਾਬਿਕ ਰਾਸ਼ਨ ਕਾਰਡ ਵਿੱਚ ਦਰਜ ਹਰ ਮੈਂਬਰ ਨੂੰ ਹਰ ਮਹੀਨੇ ਦੀ ਪੰਜ ਕਿਲੋ ਕਣਕ ਦੇ ਹਿਸਾਬ ਨਾਲ ਜਨਵਰੀ ਤੋਂ ਲੈ ਕੇ ਮਾਰਚ ਤੱਕ ਦੇ ਤਿੰਨ ਮਹੀਨਿਆਂ ਦੀ ਪੰਦਰਾਂ ਕਿਲੋ ਕਣਕ ਬਿਲਕੁਲ ਮੁਫਤ ਮਿਲੇਗੀ। ਤਾਂ ਅਜਿਹੇ ਵਿੱਚ ਡੀ ਕੋਈ ਡਿਪੂ ਹੋਲਡਰ ਲੱਗ ਲਾਭਪਾਤਰ ਪਰਿਵਾਰਾਂ ਦੇ ਹਿੱਸੇ ਦੀ ਕਣਕ ਦੀ ਚੋਰੀ ਜਾਂ ਘੱਟ ਦੇਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਸੰਬੰਧਿਤ ਡਿਪੂ ਹੋਲਡਰ ਖਿਲਾਫ ਮੌਕੇ ਤੇ ਹੀ ਖੁਰਾਕ ਤੇ ਸਪਲਾਈ ਵਿਭਾਗ ਦੇ ਕੰਟਰੋਲਰ ਸਰਤਾਜ ਸਿੰਘ ਚੀਮਾ ਨੂੰ ਸ਼ਿਕਾਇਤ ਕੀਤੀ ਜਾ ਸਕਦੀ ਹੈ। ਤਾਂ ਕੰਟਰੋਲਰ ਚੀਮੇ ਦਾ ਕਹਿਣਾ ਹੈ ਕਿ ਡਿਪੂ ਹੋਲਡਰ ਖਿਲਾਫ ਮੌਕੇ ਤੇ ਹੀ ਸਖਤ ਕਾਰਵਾਈ ਕੀਤੀ ਜਾਵੇਗੀ। ਤਾਂ ਉਹਨਾਂ ਨੇ ਕਿਹਾ ਹੈ ਕਿ ਕਣਕ ਵੰਡਣ ਦਾ ਕੰਮ ਪੂਰੀ ਪਾਰਦਰਸ਼ਤਾ ਨਾਲ ਕੀਤਾ ਜਾਵੇਗਾ।